ਅਨੀ ਜੀ ਆ ਗਿਆ ਲਗਾਓ ਲਗਾਓ ਹਾਂ ਜੀ ਉਹ ਵੀ ਲੱਗੀ ਗਈ ਜੀ ਇਹ ਦੇਖੋ ਮੈਂ ਪਾਈ ਤੁਸੀਂ ਨਾ ਕਰਿਓ ਬੜਾ ਕੁਝ ਹੋ ਗਿਆ ਰੈਂਜਰ ਰੈਂਜ ਜੇਬੇ ਚ ਪਸਾਨੀ ਰੈਂਜ ਦੇ ਪੈਸੇ ਕੱਢੇ ਰਹੇ ਨੇ ਕਿੰਨਾ ਦੇਣਾ ਜਿੰਨੇ ਅੱਜ ਦੇ ਪੈਸੇ ਕੱਢੇ ਕੀ ਓਏ ਮੌਕੇ ਤੇ ਫੜ ਲਿਆ ਮੈਂ ਚਾਲੇ ਭੇਲਿਆ ਸਮਝ ਨਾ ਰਹਿ ਲਿਆ ਜਿੰਨੇ ਅੱਜ ਇਹ ਨਹੀਂ ਵੀ ਅੰਦਰ ਵੜਿਆ ਮੈਂ ਬੰਦਾ ਇਹ ਹੈ ਕੌਣ ਕੀ ਪਤਾ ਸਾਨੂੰ ਕੌਣ ਹੈ ਚਾਬੀ ਹੈ ਗਈ ਵੇਖੋ ਹਾਂ ਪੇਸਾ ਸਾਂ ਤੋਂ ਲੈ ਤੋ ਜਿੰਨੇ ਦੇ ਪੈਸੇ ਓਏ ਆ ਪਰੇ ਆਓ ਹਾਂ ਭਾਈ ਆ ਮੈਂ ਤੁਹਾਨੂੰ ਫੋਨ ਕਰਨ ਦਾ ਸੀ ਫੋਨ ਨਹੀਂ ਲੱਗਣਿਆ ਹਾਂ ਇਹ ਦੁਕਾਨ ਤੋੜ ਕੇ ਅੰਦਰ ਵੜਿਆ ਦੁਕਾਨ ਤੋੜ ਕੇ ਅੰਦਰ ਵੜ ਗਿਆ ਇਹ ਮੌਕੇ ਨੇ ਆ ਆਣ ਕੇ ਹੀ ਕਿ ਕਿਨੂੰ ਪੁੱਛ ਕੇ ਦੁਕਾਨ ਚ ਬੜਿਆ ਇਹਦੀ ਜੇਬ ਦੇ ਵਿੱਚੋਂ 50000 ਰੁਪਇਆ ਕੱਢਿਆ ਹੁਣ ਲੇਕਿਨ ਜੋ ਲੈ ਕੇ ਦੌੜ ਤੇ ਲਿਆ ਆ ਪੈਸੇ ਮਾਤਾ ਪੈਸੇ ਦਿਖਾਇਓ ਦਿਖਾਇਓ ਪੈਸੇ ਜਿਹੜੇ ਕੱਢੇ ਆ ਪੈਸੇ ਹੀ ਸਾਰੇ ਕੱਢ ਲਿਆ ਹੁਣ ਇਹਦੀ ਜੇਬ ਚੋਂ ਤੁਹਾਡਾ ਕੀ ਨਾਂ ਐ ਤੇ ਕਿੱਥੇ ਦੁਕਾਨ ਐ ਇਹ ਆ ਦੇਖੋ ਦੁਕਾਨ ਕੀ ਕਿਹੜਾ ਰੋਡ ਐ ਸ੍ਰਿੰਜਣੀ ਨੀ ਰੋਡ ਇਹਦੀ ਜੇਬ ਚ ਸ੍ਰਿੰਜਾ ਸ੍ਰਿੰਜ ਨਿਕਲੇ ਸਿੰਘ ਸਭਾ ਗੁਰਦੁਆਰਾ ਸਾਹਿਬ ਗੁਰਦਾਸਪੁਰ ਉਹਦੇ ਸਾਹਮਣੇ ਬਿਲਕੁਲ ਦੁਕਾਨ ਕੀ ਨਾਂ ਤੁਹਾਡਾ ਮੇਰਾ ਨਾਮ ਬਲਜੀਤ ਸਿੰਘ ਕਾਰ ਦੀ ਦੁਕਾਨ ਆ ਜੀ ਇਹ ਮੋਬਾਈਲ ਦੀ ਦੁਕਾਨ ਆ ਇਹ ਜਿਹਨੇ ਦੁਪਹਿਰ ਹੀ ਵੜ ਗਿਆ ਜੀ ਹੁਣੇ ਗੱਲ ਨਾਲ ਰੋਟੀ ਖਾਣ ਗਿਆ ਤੇ ਮਗਰੋਂ ਆ ਕੇ ਵੜ ਗਿਆ ਤੁਹਾਡੀ ਦੁਕਾਨ ਸੀ ਹਾਂ ਜੀ ਮੋਬਾਈਲ ਦੀ ਦੁਕਾਨ ਆ ਹਾਂ ਜੀ ਇਹਦੀ ਟਿਕਾਣਾ ਕੋਣ ਆ ਇਹ ਲਾ ਜੀ ਐ ਮੈਂ ਜਾਣਦੇ ਨਹੀਂ ਇਹਨੂੰ ਚਲੋ ਕੋਈ ਨਹੀਂ ਕੋਈ ਨਹੀਂ ਯਾਰਾ ਇੱਕ ਮਿੰਟ ਯਾਰਾ ਓਏ ਜਿਹਨੇ ਦੁਪਹਿਰ ਹੀ ਤੂੰ ਚੋਰੀ ਕਰਨ ਮੜ ਗਿਆ ਕੀ ਗੱਲ ਯਾਰ ਇਹ ਰੇਟ ਮੈਂ ਬੰਦ ਕਰਦਾ ਕਿਹ ਨਾ ਤੇਰਾ ਕਿੱਥੋਂ ਦਾ ਆ ਇਹਦੀ ਜੇਬ ਚ ਸੁਰੰਜ ਵੀ ਨਿਕਲੀ ਕੋਈ ਨਹੀਂ ਕੋਈ ਨਹੀਂ ਕੀ ਨਾ ਤੇਰਾ ਕੋਈ ਨਹੀਂ ਕੋਈ ਨਹੀਂ ਕੀ ਨਾ ਤੇਰਾ ਕਿੱਥੋਂ ਦਾ ਆ ਬੜਾ ਥੋੜਾ ਜਿਹਾ ਦੇ ਦੋ ਕੁਝ ਹੋਣਾ ਜੇ ਯਾਰ ਕੀ ਹੋਣਾ ਪੈਂਦੀ ਯਾਰ ਪਾਣੀ ਲਾੜਿਆ ਸਾਰਿਆਂ ਨੂੰ ਕੀ ਹੋਣਾ ਕੀ ਨਾ ਤੇਰਾ ਕਿੱਥੋਂ ਦਾ ਆ ਹੈ ਓ ਯਾਰ 1 ਮਿੰਟ 1 ਮਿੰਟ ਯਾਰ ਉਹਨਾਂ ਨੂੰ ਖਬਰ ਦੇਖੋ ਕੀ ਨਾ ਤੇਰਾ ਕਿੱਥੋਂ ਦਾ ਆ ਗੱਲ ਈ ਦੱਸ ਕੀ ਨਾ ਤੇਰਾ ਮਨੀਸ਼ ਇੱਥੇ ਕੀ ਕਰਨ ਆਇਆ ਸੀ ਆ ਚੋਰੀ ਕਿਉਂ ਕੀਤੀ ਆ? ਨਸ਼ੇ ਦੀ ਹਾਲਤ ਨਾਲ ਹੋ ਗਿਆ ਆ। ਤੇ ਕਿੰਨੇ ਬਾਈ ਕੱਢੇ ਸੀ? ਸਾਰੇ ਬਾਈ ਕੱਢ ਲਈ ਇਹਨਾਂ ਦੇ। ਵਾਪਸ ਤੂੰ ਥੋੜੇ ਦਿੱਤੇ ਉਹਦੋਂ ਆਪੇ ਕੱਢੇ ਆ। ਉਹ ਤੇ ਕਢਾਏ ਆ ਭਾਈ। ਉਹ ਤੇ ਕਢਾਏ ਆ। ਕਿਉਂ ਕਰਦਾ ਚੋਰੀਆਂ? ਨਸ਼ਾ ਕਰਦਾ ਭਾਈ। ਨਸ਼ਾ ਕਰਦਾ ਆ। ਹੋਰ ਕੌਣ ਨਾਲ? ਹੋਰ ਕੌਣ ਤੇ ਨਾਲ? ਭਾਈ। ਨਸ਼ਾ ਕਿੱਥੋਂ ਲਿਆਣਾ ਤੂੰ? ਬਰਾ ਬਰਾ। ਬਰਾ ਪਰ ਨਾ ਨਸ਼ਾ ਕਿੱਥੋਂ ਲਿਆਣਾ? ਮੋਟੂ ਮੋਟੂ ਕਿੱਥੇ ਆ ਮਾਡਾ ਦਾ ਬਰਾਬਰ ਦਾ ਸਾਸੀਆ ਦਾ ਮੁਹੱਲਾ ਅੱਛਾ ਸਾਸੀਆ ਦੇ ਮੁਹੱਲੇ ਉਹ ਲੈਣਾ ਕਿੰਨੇ ਦਾ ਲੈ ਕੇ ਆਣਾ 1500 ਰੁਪਏ 1500 ਰੁਪਏ ਰੋਈਏ ਨਾ ਤੇ ਰੋਜ ਕਿਥੋਂ ਆਉਂਦੇ ਪੈਸੇ ਫਿਰ ਹੈ ਡਾਕਟਰ ਕਰੋਗਾ ਮਾਡਾ ਕਿਉਂ ਮੈਂ ਤਾਂ ਗੱਲ ਹੀ ਕੋਈ ਨਹੀਂ ਅੱਜ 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 ਦਿਨੇ ਦੀ ਵਾਰੀ ਕਿੱਦਾਂ ਬਣ ਗਈ ਅੰਦਰ ਯਾਰ ਇੱਕ ਮਿੰਟ ਹਾਂਜੀ ਲਾਉ ਵੀਡੀਓ